ਤੁਹਾਨੂੰ ਹੁਣ ਆਪਾਂ ਪਿੰਡ ਗੁੜਿਆਂ ਦਾ ਇਹ ਜਿਹੜਾ ਜੰਝ ਘਰ ਦਿਖਾਵਾਂਗੇ, ਜਿਹਨੂੰ ਗੋਲਡ ਜਿਮ ਦੇ ਨਾਲ ਵੀ ਜਾਣਿਆ ਜਾਂਦਾ ਸੀਗਾ। ਤੁਸੀਂ ਦੇਖ ਸਕਦੇ ਹੋ ਉੱਪਰ ਲਿਖਿਆ ਹੋਇਆ ਗੋਲਡ ਜਿਮ। ਪਿਛਲੇ ਸਮੇਂ ਤਾਂ ਇਹਦੀ ਹਾਲਾਤ ਜਿਹੜੀ ਬਹੁਤ ਵਧੀਆ ਹੁੰਦੀ ਸੀ। ਇੱਥੇ ਨੌਜਵਾਨ ਜਿਹੜੇ ਸੀਗੇ ਜਿਮ ਕਰਦੇ ਹੁੰਦੇ ਸੀ, ਅੰਦਰ ਮਸ਼ੀਨਾਂ ਪਈਆਂ ਹੁੰਦੀਆਂ ਸੀਗੀਆਂ। ਤੇ ਪਰ ਅਗਰ ਆਪਾਂ ਅੱਜ ਦੇ ਹਾਲਾਤ ਦੇਖੀਏ ਤਾਂ ਮੈਨੂੰ ਲੱਗਦਾ ਨਹੀਂ ਕਿ ਇਹਨੂੰ ਦੇਖ ਕੇ ਕੋਈ ਕਹਿ ਸਕਦੇ ਕਿ ਇਹ ਕਿਸੇ ਪਿੰਡ ਦਾ ਜੰਝ ਘਰ ਆ। ਅੰਦਰੋਂ ਤਸਵੀਰਾਂ ਹੋਰ ਵੀ ਤੁਹਾਨੂੰ ਜਿਹੜੀਆਂ ਦੇਖ ਕੇ ਮਨ ਦੁਖੀ ਹੋਊਗਾ। ਆ ਮੋਹਰੇ ਇੱਥੇ ਪਹਿਲਾਂ ਜਦੋਂ ਬੱਚੇ ਇੱਥੇ ਜਿਮ ਕਰਦੇ ਹੁੰਦੇ ਸੀ ਤਾਂ ਇੱਥੇ ਵਾਲੀਬਾਲ, ਟੈਨਿਸ ਵਗੈਰਾ ਖੇਡ ਲੈਂਦੇ ਸੀਗੇ, ਐਕਸਰਸਾਈਜ਼ ਹੋ ਜਾਂਦੀ ਸੀ ਵਧੀਆ। ਪਰ ਮੌਜੂਦਾ ਜਿਹੜੇ ਹਾਲਾਤ ਆ, ਹੁਣ ਇਹਦਾ ਜ਼ਿੰਮੇਵਾਰ ਦੱਸੋ ਕੌਣ ਹੈ? ਕਿ ਜਿਹੜਾ ਇਸ ਪਿੰਡ ਦੇ ਸਰਪੰਚ ਸੀਗੇ, ਕਿ ਉਹਨਾਂ ਨੇ ਇੱਧਰ ਨੂੰ ਧਿਆਨ ਦਿੱਤਾ ਕਿ ਨਹੀਂ ਦਿੱਤਾ? ਇਹਦਾ ਜਵਾਬ ਹੁਣ ਤੁਸੀਂ ਕਮੈਂਟਾਂ ਵਿੱਚ ਦਿਓ। pind Gurhe, ਤਹਿਸੀਲ Nakodar, ਨੇੜੇ ਟਾਹਲੀ ਤੇ ਚਾਨੀ ਦੇ ਵਿਚਕਾਰ ਪੈਂਦਾ pind Gurhe. ਆਹ ਤੁਸੀਂ ਦੇਖ ਲਓ ਜੰਝ ਘਰ ਦਾ ਹਾਲ, ਔਰ ਇਹਦਾ ਜ਼ਿੰਮੇਵਾਰ ਕੌਣ ਆ, ਔਰ ਪਿੰਡ ਦਾ ਸਰਪੰਚ ਜਾਂ ਪਿੰਡ ਦੀ ਪੰਚਾਇਤ ਜਿਹੜੀ ਹੈ ਉਹ ਇੱਧਰ ਨੂੰ ਕਿਉਂ ਨਹੀਂ ਧਿਆਨ ਦੇ ਰਹੀ? ਹੁਣ ਇਹਦੇ ਬਾਰੇ ਤੁਸੀਂ ਆਪ ਹੀ ਜਿਹੜਾ ਅੰਦਾਜ਼ਾ ਲਗਾ ਸਕਦੇ ਆ। ਔਰ ਇਹ ਜੰਝ ਘਰ ਜਦੋਂ ਇੱਥੇ ਬਹੁਤ ਵਧੀਆ ਤਰੀਕੇ ਨਾਲ ਬਣਿਆ ਹੁੰਦਾ ਸੀਗਾ ਤੇ ਨੌਜਵਾਨਾਂ ਦੇ ਲਈ ਇੱਥੇ ਗੋਲਡ ਜਿਮ ਸੀਗੀ ਤੇ ਨੌਜਵਾਨ ਇੱਥੇ ਜਿਮ ਕਰਦੇ ਸੀਗੇ ਔਰ ਆਪਣੀ ਸਿਹਤ ਬਣਾਉਂਦੇ ਸੀ ਔਰ ਇੱਥੇ ਖੇਡਦੇ ਹੁੰਦੇ ਸੀ। ਪਰ ਅੱਜ ਤੁਸੀਂ ਦੇਖ ਲਓ ਕਿੱਦਾਂ ਭੰਗ ਚੜ੍ਹ ਗਈ ਆ, ਕਿੱਦਾਂ ਗੰਦ ਕੂੜਾ ਇੱਥੇ ਪਿਆ ਹੋਇਆ, ਔਰ ਤਾਂ ਹਾਲਾਤ ਦੇਖ ਲਓ ਤੁਸੀਂ ਇਹ ਕਮਰੇ ਦੇ। ਹੁਣ ਤੁਹਾਡੇ ਹਿਸਾਬ ਨਾਲ ਇਹਦਾ ਜ਼ਿੰਮੇਵਾਰ ਕੌਣ ਆ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਪਿੰਡ ਗੁੜਿਆਂ ਦੇ ਜਿਹੜਾ ਜਿਮ ਸੀਗਾ ਪਹਿਲਾਂ, ਜਿਹਨੂੰ ਜੰਝ ਘਰ ਕਿਹਾ ਜਾਂਦਾ ਸੀ, ਪਰ ਅੱਜ ਹਾਲਾਤ ਤੁਸੀਂ ਦੇਖ ਲਓ ਕਿਹੋ ਜਿਹੇ ਬਣ ਚੁੱਕੇ ਆ।